ਬੇਨਤੀਆਂ ਕਰਦੇ ਆ ਵੀ ਭਾਈ ਸਿਮਰਨ ਕਰਿਆ ਕਰੋ, ਮੂਲ ਮੰਤਰ ਕਰਿਆ ਕਰੋ, ਬਹਿ ਕੇ ਗੁਰਬਾਣੀ ਨੂੰ ਹੌਲੀ ਹੌਲੀ ਸੁਣਿਆ ਕਰੋ ਤੇ ਆਨੰਦ ਸਾਹਿਬ ਦਾ ਪਾਠ ਕਦੇ ਇਕਾਂਤ ਵਿੱਚ ਬਹਿ ਕੇ ਹੌਲੀ ਹੌਲੀ ਕਰ ਲਿਆ। ਆਨੰਦ ਸਾਹਿਬ ਦੀ ਭਾਵੇਂ ਇੱਕ ਪੌੜੀ ਕਰ ਲਿਆ ਕਰੋ। ਇੱਕ ਇੱਕ ਪੌੜੀ ਵਿੱਚ ਇੰਨਾ ਕੁਝ ਬਖਸ਼ਿਸ਼ ਕੀਤਾ ਹੋਇਆ ਮਹਾਰਾਜ ਜੀ ਨੇ ਵੀ ਇੱਕ ਪੌੜੀ ਇਕੱਲੀ ਹੋਈ ਪੜ੍ਹ ਲਿਆ ਕਰੋ ਕਿ ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ, ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਵਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ। ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਇੰਨੇ ਬਹੁਤ ਮਨ ਬਾਹਲਾ ਵਿਗੜ ਜੇ ਤਾਂ ਇਹ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੁ ਸਾਰੇ। ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ। ਥੋੜਾ ਹੌਲੀ ਪੜ੍ਹ ਲੈ, ਟਿਕਾਅ ਵਿੱਚ ਬੈਠ, ਕਦੇ ਮਨ ਟਿਕਿਆ ਹੁੰਦਾ ਵੀ ਲੈ ਇੱਕ ਐਸਾ ਰਿਲੈਕਸ ਜਿਹਾ ਟਾਈਮ ਮਿਲਦਾ। ਸਵੇਰੇ ਹੁੰਦਾ ਆਹ ਕਰ ਲਾ, ਆਹ ਕਰਨਾ, ਆਹ ਕੰਮ ਕਰਨਾ, ਬੱਚੇ ਤੋਰਨੇ ਆ, ਕਰਦੇ ਨੇ, ਉਹ ਕਰਨੇ ਆ। ਚਲੋ ਜੀ ਹੁਣ ਘੰਟਾ ਕੁ ਵਿਹਲਾ ਮੇਰੇ ਕੋਲ, ਆਰਾਮ ਆ ਗਿਆ, ਲੈ ਸਾਰੇ ਕੰਮ ਵੀ ਮੁੱਕ ਗਏ, ਹੁਣ ਵਿਹਲੇ ਆ, ਹੁਣ ਬਹਿ ਜਾਓ। ਹੁਣ ਮਨ ਰਿਲੈਕਸ ਹੈ ਇਸ ਵਕਤ, ਕਿਉਂਕਿ ਕੰਮ ਮੁੱਕ ਗਏ। ਜਦੋਂ ਕੰਮ ਫੇਰ ਆ ਗਏ ਫੇਰ ਉਲਝ ਜਾਣਾ ਇਹਨੇ। ਉਹ ਟਿਕੇ ਹੋਏ ਟਾਈਮ ਦੇ ਵਿੱਚ ਇੱਕ ਘੰਟੇ ਦਾ, ਅੱਧੇ ਘੰਟੇ ਦਾ ਲਾਹਾ ਲੈ। ਇੱਕ ਬਾਣੀ ਕੋਈ ਵੀ ਲੈ ਲਓ, ਜਪਜੀ ਸਾਹਿਬ ਲੈ ਲਓ, ਆਨੰਦ ਸਾਹਿਬ ਲੈ ਲਓ, ਸੁਖਮਨੀ ਸਾਹਿਬ ਲੈ ਲਓ, ਟਿਕ ਕੇ ਹੌਲੀ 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 ਸਮਝ ਸਮਝ ਕੇ ਪੜ੍ਹੋ। ਮਨ ਨੂੰ ਸਿੱਧਾ ਬਾਣੀ ਨੇ ਕਰਨਾ ਹੈ, ਨਾ ਕਿ ਬਹੁਤ ਸਾਰੇ ਲੋਕ ਫਿਰ ਆਪਾਂ ਕਰਦੇ ਆ, ਪਾਠ ਕਰਦੇ ਆ ਤੇ ਨਾਲ ਇੱਛਾ ਵੀ ਕਰਦੇ ਆ, ਕੰਮ ਬਣ ਜੇ, ਆਹ ਕੰਮ ਬਣ ਜੇ। ਤੁਸੀਂ ਤਾਂ ਇਹ ਕੀਤਾ, ਨਾਲ ਨਾਲ ਸਾਫ਼ ਕੀਤਾ ਤੇ ਨਾਲ ਨਾਲ ਫੇਰ ਕੂੜਾ ਸਿੱਟਤਾ ਉੱਥੇ। ਉਹ ਜਿਵੇਂ ਕੀ ਆ ਵੀ ਗੰਦਗੀ ਨਾਲ ਨਾਲ ਨਹੀਂ ਪਾਉਣੀ, ਸਿਰਫ ਮਨ ਦੀ ਇਕਾਗਰਤਾ ਲਈ ਆਪਾਂ ਨੇ ਪਾਠ ਕਰਨਾ, ਉਹ ਵੀ ਨਿਸ਼ਕਾਮ, ਕੋਈ ਇੱਛਾ ਨਹੀਂ ਕਰਨੀ। ਇਹਦੇ ਵਿੱਚ ਆਨੰਦ ਆਉਂਦਾ ਹੈ ਵੀ ਜਦੋਂ ਇੱਛਾ ਕਰੀਏ ਤਾਂ ਫਿਰ ਆਨੰਦ ਨਹੀਂ ਆਉਂਦਾ। ਕਈ ਵਾਰ ਆਪਾਂ ਹੁਣ ਆਨੰਦ ਇੱਛਾ ਕਰਕੇ ਪਾਠ ਕੀਤਾ ਵੀ ਮੇਰੀ ਆਹ ਇੱਛਾ ਹੈ, ਆਹ ਇੱਛਾ ਹੈ, ਉਹ ਕਰਮਾਂ ਚ ਉਨੀ ਹਲ ਕਮਾਈ ਹੈ ਨਹੀਂ ਸੀ, ਇੱਛਾ ਪੂਰੀ ਨਹੀਂ ਹੋਈ, ਫੇਰ ਖਿੱਚ ਖਿੱਚ ਪੈਣਾ। ਪਾਠ ਵੀ ਕੀਤੇ ਸੀ ਇੰਨੇ, ਗੱਲ ਵੀ ਨਹੀਂ ਬਣੀ ਹੈ। ਕਾਹਨੂੰ ਇੱਛਾ ਕਰਦੇ ਹੋ? ਨਿਰਇੱਛਤ ਇੱਛਾ ਕਰਕੇ ਇੱਕ ਇੱਛਾ ਪੂਰੀ ਹੋਊਗੀ। ਜੇ ਮੰਨ ਲਓ 100 ਜਪਜੀ ਸਾਹਿਬ ਕਰ ਲਓ, 100 ਸੁਖਮਨੀ ਸਾਹਿਬ ਜਾਂ ਅਖੰਡ ਪਾਠ ਕਰਾ ਲਓ, ਇੱਕ ਇੱਛਾ ਪੂਰੀ ਹੋਊਗੀ ਜੇ ਇੱਛਾ ਰੱਖ ਕੇ ਕਰੋਗੇ। ਜੇ ਨਿਰਇੱਛਤ ਕਰੋਗੇ ਤਾਂ ਸਾਰੀਆਂ ਹੀ ਪੂਰੀਆਂ ਹੋ ਜਾਣਗੀਆਂ। ਤੁਸੀਂ ਇੱਕ ਇੱਛਾ ਰੱਖੀ ਹੈ ਨਾ, ਮਹਾਰਾਜ ਕਹਿੰਦੇ ਇਹ ਤਾਂ ਇੱਕੋ ਹੀ ਰੱਖ ਕੇ ਬੈਠਾ, ਮੈਂ ਤਾਂ ਇਹਦੀਆਂ ਸਾਰੀਆਂ ਪੂਰੀਆਂ ਕਰਨੀਆਂ ਸੀ। ਇਸ ਕਰਕੇ ਬਾਣੀ ਦੇ ਵਿੱਚ ਇੱਛਾ ਨਹੀਂ ਕਰਨੀ, ਸੇਵਾ ਕਰਦਿਆਂ ਕਦੇ ਵੀ ਇੱਛਾ ਨਹੀਂ ਕਰਨੀ, ਫਿਰ ਸਤਿਗੁਰ ਸਾਰੀਆਂ ਪੂਰੀਆਂ ਕਰਦੇ, ਨਾਲੇ ਮਨ ਨੂੰ ਸ਼ਾਂਤੀ ਰਹਿੰਦੀ ਹੈ। ਇਸ ਕਰਕੇ ਬਾਣੀ ਨੂੰ ਹੌਲੀ ਹੌਲੀ ਵਿਚਾਰੋ, ਪੜ੍ਹੋ, ਗਾਵੋ, ਸੁਣੋ, ਪੜ੍ਹੋ ਨਿਤ ਭਾਈ, ਗਾਵੀਐ ਸੁਣੀਐ ਮਨ ਰਖੀਐ ਭਾਉ। ਇਸ ਕਰਕੇ ਮਹਾਰਾਜ ਨੇ ਬਹੁਤ ਥਾਈਂ ਇਹ ਬਚਨ ਲਿਖੇ ਨੇ। ਆਓ ਵਾਹਿਗੁਰੂ ਵੀ ਕਹਿਣਾ, ਵਾਹਿਗੁਰੂ ਨੂੰ ਸੁਣਨਾ ਵੀ ਹੈ, ਵਿਚਾਰਨਾ ਵੀ ਹੈ, ਅਰਥਾਂ ਦੀ ਵਿਚਾਰ ਵੀ ਕਰਨੀ ਹੈ, ਸੁਣੀ ਹੋਈ ਕਥਾ ਜਿਹੜੀ ਵਾਹਿਗੁਰੂ ਮੰਤਰ ਤੇ ਉਹਦੀ ਵਿਚਾਰ ਵੀ ਕਰਨੀ ਹੈ, ਔਰ ਮਨ ਦੇ ਅੰਦਰ ਇਹ ਵੀ ਲਿਆਉਣੀ ਸ਼ਰਧਾ ਕਿ ਦੁਨੀਆ ਦੇ ਵਿੱਚ ਇਸ ਤੋਂ ਉੱਪਰ ਹੋਰ ਕੁਝ ਨਹੀਂ ਹੈ। ਸਭ ਤੋਂ ਜਿਹੜੀ ਹੈ ਨਾ ਉੱਚੀ ਚੋਟੀ ਹਿਮਾਲਿਆ ਦੀ ਉੱਤੇ ਜਦ ਬੰਦਾ ਜਾ ਕੇ ਖੜਦਾ ਨਾ, ਉਹ ਕਹਿੰਦਾ ਬਸ ਐਦੂ ਉੱਤੇ ਹੁਣ ਹੋਰ ਕੋਈ ਚੋਟੀ ਨਹੀਂ, ਸਿਰੇ ਤੇ ਬੈਠੇ ਆ। ਬਸ ਇਹ ਵਾਹਿਗੁਰੂ ਮੰਤਰ ਸਿਰੇ ਦੀ ਚੀਜ਼ ਆ, ਹੁਣ ਸਿਰੇ ਦੀ ਬਖਸ਼ਿਸ਼ ਹੈ, ਇਹਦੇ ਉੱਤੇ ਹੋਰ ਕੁਝ ਨਹੀਂ ਹੈ। ਮੂਲ ਮੰਤਰ ਨਾਲੋਂ ਉੱਤੇ ਹੋਰ ਕੁਝ ਨਹੀਂ। ਜਾਂ ਸ਼ਰਧਾ ਇੱਕ ਥਾਂ 100% ਇਕੱਠੀ ਹੋ ਗਈ ਤਾਂ ਤੁਹਾਡੇ ਮਨ ਨੇ ਆਪੇ ਹੀ ਗਾਉਣਾ ਵੀ ਹੋਰ ਕੁਝ ਨਹੀਂ ਹੈ, ਸਿਰਫ ਗੁਰ ਮੰਤਰ ਹੈ, ਇਹਦਾ ਹੀ ਮੈਂ ਅਭਿਆਸ ਕਰਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।